ਕਹਿੰਦਾ ਉਹ ਕਰਨਾ ਹੈ ਕਿ ਪੈਡੋਰਸ ਬੇਦਰ ਦੀ ਸਾਰਿਆਂ ਦਾ ਸਮਾਂ ਕਰਨਾ ਹੈ ਬਾਈ ਗੁਰਖਾਲ ਸਾਹਿਬ ਬਾਈ ਫਤਿਹ ਮੈਂ ਰਜਿੰਦਰ ਸਿੰਘ ਸਾਹਿਬ ਦਾ ਮੈਂਬਰ ਮਿਰ ਘਰਦੀਪ ਸਾਹਿਬ ਦਾ ਮੈਂਬਰ ਸੁਖ ਸੁਖਵਿੰਦਰ ਕੋਰ ਨਾਮ ਪਿੰਡ ਮਕਸੂਦਪੁਰ ਜ਼ਿਲ੍ਹਾ ਕਬੂਤਰਾਲਾ ਸਵੇਰੇ ਜੀ ਸਵੇਰੇ ਬੜੇ ਸੋਹਣੇ ਉੱਠੇ ਆ 2 ਵਜੇ ਨੇ ਸ਼ਰਾਨ ਕੀਤਾ ਫਿਰ ਗੁਰਦਸਾਹਿਬ ਗਏ ਆ ਹਾਂਜੀ ਤੇ ਫਿਰ ਮੈਂ ਮੈਂ ਦੁੱਧ ਵੀ ਲੈ ਕੇ ਆਇਆ ਤੇ ਮੈਨੂੰ ਦੁੱਧ ਗਰਮ ਕਰਕੇ ਦਿੱਤਾ ਵਾ ਉਹਨਾਂ ਨੇ ਰੋਟੀ ਪਾਣੀ ਵੀ ਮੈਨੂੰ ਦਿੱਤੀ ਆ ਬਾਅਦ ਵਿੱਚ ਮੈਨੂੰ ਕਹਿੰਦੀ ਵੀ ਜਾਓ ਤੁਸੀਂ ਹਸਪਤਾਲ ਚਲ ਜਿਓ ਆਪਣੀ ਦਵਾਈ ਲਓ ਲੱਕ ਦੀ ਤਣ ਲੱਕ ਉਹ ਦੋਹਰਾ ਲੱਕ ਦੀ ਦਵਾਈ ਚਲ ਜਿਓ ਲੈਣ ਮੈਂ ਲੱਕ ਦੀ ਦਵਾਈ ਲੈਣ ਚਲ ਗਿਆ ਬਾਅਦ ਜ ਪਤਾ ਨਹੀਂ ਕੀ ਦਿਲ ਚ ਆਇਆ ਉਹਨਾਂ ਦੇ ਉਹ ਕੱਲੇ ਥੂ ਬਸਤੇ ਗਏ ਆ ਫਿਰ ਜਾ ਕੇ ਦਰਿਆ 'ਚ ਪਤਾ ਲੱਗਾ ਵੀ ਉਧਰਲੇ ਪਾਰ ਦੇ ਸਿਰ ਪਰਲੇ ਸਾਈਡ ਦੇ ਜਿਹੜੇ ਸਰਪੰਚ ਸੀਗਾ ਇੱਕ ਬੰਦਾ ਉਹ ਉਹਨਾਂ ਨੇ ਉਹਨੂੰ ਦੇਖੀ ਆ ਜਿਹਨਾਂ ਨੇ ਪਹਿਲਾਂ ਜੁੱਤੀ ਲਾ ਕੇ ਅਰਦਾਸ ਕੀਤੀ ਆ ਉਥੇ ਉਹ ਸਭ ਕਹਿੰਦੇ ਕਹਿੰਦੇ ਕੋ ਖਾਨਦਾਨ ਚੰਗੇ ਦੀ ਕੁੜੀ ਐ ਜਿਹੜੇ ਕੱਪੜੇ ਸੋਹਣੇ ਪਾਏ ਤੇ ਅਰਦਾਸਾਂ ਕਰਨ ਲਈ ਵੀ ਕਿਸਾਨਾਂ ਦੀਆਂ ਪੈੜੀਆਂ ਜਿਹੜੀਆਂ ਆ ਝੋਨੇ ਮਰਨਦੇ ਆ ਉਹ ਨਾ ਮਰਨ ਪਾਣੀ ਥੱਲੇ ਚੱਲ ਜਾਵੇ ਉਹ ਕਹਿੰਦੇ ਅਸੀਂ ਇਹ ਸੋਚਣ ਦੇ ਤੇ ਕਹਿੰਦੇ ਬਾਦ ਸਾਨੂੰ ਥੋੜ੍ਜਾ ਟੁੱਟ ਕੇ ਪੈ ਗਈ ਕਹਿੰਦੇ ਤੁਸੀਂ ਕੀ ਕਰਦੇ ਮੇਰੇ ਲਾਗੇ ਤੁਸੀਂ ਕਰਦੇ ਤੁਸੀਂ ਚੱਲ ਜਾਓ ਕਹਿੰਦੇ ਅਸੀਂ ਮਰ ਜਾ ਪਰਲੇ ਵਾਲੇ ਨੇ ਮੂੰਹ ਵਟਿਆ ਹੋਇਆ ਉਸੇ ਟਾਈਮ ਇਹਨਾਂ ਨੇ ਛਾਲ ਪਾਣੀ 'ਚ ਮਾਰਤੀ ਆ ਪਾਣੀ ਦਾ ਭਾਅ ਬਹੁਤ ਦੇਸੀ ਆ ਸਾਨੂੰ ਫਿਰ ਉਹਨਾਂ ਪੁਲਿਸ ਨੂੰ ਪਿਛੇ ਥੱਲੇ ਜਿਹੜਾ ਝੋਲਾ ਛੱਡ ਗਈ ਆ ਕੁਝ ਮੇਰਾ ਆਧਾਰ ਕਾਰਡ ਸੀਗਾ ਉਹਨਾਂ ਦਾ ਵੀ ਆਧਾਰ ਕਾਰਡ ਸੀਗਾ ਉੱਥੇ ਮੇਰਾ ਨੰਬਰ ਸੀਗਾ ਮੈਂ ਦਵਾਈ ਲੈਣ ਗਿਆ ਸੀ ਆ ਉਥੋਂ ਉਹ ਅਸਵਾਨਪੁਰ ਤੋਂ ਤੇ ਉਹਨਾਂ ਨੇ ਮੈਨੂੰ ਬੰਗਰੇ ਫੋਨ ਕਰਤਾ ਵੀ ਇਹ ਸਿਕੰਦਰਕੋਟ ਕੌਣ ਹੈ ਮੈਂ ਕਿਹਾ ਤੇ ਮੈਂ ਮੇਰੇ ਹੀ ਆ ਘਰ ਵਾਲੀ ਮੈਂ ਕਿਹਾ ਤੁਸੀਂ ਕੌਣ ਹੈ ਕਹਿੰਦੇ ਜੀ ਪੁਲਿਸ ਵਾਲੇ ਆ ਤੁਹਾਡੇ ਘਰ ਦੇ ਆ ਪਾਣੀ ਚ ਸਾਲ ਮਾਰਤੀ ਹੈ ਉਹ ਮੈਂ ਥੋੜੇ ਜਿਹਾ ਦੋ ਮਿੰਟ ਦਾ ਹੁਜ ਹੋ ਗਿਆ ਮੈਂ ਕਿਹਾ ਇਹ ਕੀ ਬਣਿਆ ਮੈਂ ਕਿਹਾ ਭਾਜੀ ਕੋਈ ਬਚਾ ਹੈਗਾ ਉਹ ਕਹਿੰਦੇ ਕੋਈ ਬਚਾ ਨਹੀਂ ਪਾਣੀ ਦਾ ਵਹਾ ਬਹੁਤ ਤੇਜ਼ ਹੈ ਉਹ ਪਾਣੀ ਦੇ ਵਿੱਚ ਬਹਿ ਗਏ ਆ ਤੇ ਤੁਸੀਂ ਜਲਦੀ ਆ ਜਾਓ ਮੈਂ ਆਪਣੇ ਭਰਾ ਸਰੂਪ ਸਿੰਘ ਨੂੰ ਫੋਨ ਕੀਤਾ ਉਹ ਅੱਡੇ ਕੁੱਕਿਆਂ ਦੇ ਹੀ ਮੈਨੂੰ ਅੱਧਾ ਘੰਟਾ ਲੱਗ ਗਿਆ ਉੱਥੇ ਸਵਨਪੁਰੋਂ ਦੇ ਫਿਰ ਅਸੀਂ ਗੱਡੀ ਤੇ ਗਏ ਆ ਉੱਥੇ ਪੁਲਿਸ ਵਾਲੇ ਨੇ ਸਾਨੂੰ ਮੌਕਾ ਦਿਖਾ ਲਿਆ ਸਾਡਾ ਸਮਾਨ ਦਿੱਤਾ ਤੇ ਉਹਨਾਂ ਨੇ ਸਾਰਾ ਦੱਸਿਆ ਵੀ ਆਹ ਕਹਾਣੀ ਹੋ ਗਈ ਆ ਤੇ ਬਾਅਦ ਚ ਅਸੀਂ ਜੋ ਆਪਣਾ ਕਾਰਵਾਈ ਕਰਕੇ ਪੁਲਿਸ ਦੀ ਤੇ ਘਰ ਆ ਗਏ ਬਾਜੀ ਬਹੁਤ ਮਾੜਾ ਇੱਟਾ ਦੀ ਗੱਲ ਨਹੀਂ ਸੀ ਕਿ ਪਰਿਵਾਰ ਨੂੰ ਕੋਈ ਨਰਾਸ਼ਾ ਸੀ ਜਾਂ ਕੋਈ ਇਦਾਂ ਹੀ ਕੋਈ ਗੱਲ ਕੀਤੀ ਹੋਵੇ ਨਹੀਂ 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 ਬਿਲਕੁਲ ਨਹੀਂ ਬਿਲਕੁਲ ਨਹੀਂ ਮੈਨੂੰ ਸਭ ਆਪਕਰ ਤੋੜਿਆ ਮੇਰਾ ਲੱਖ ਦੋਦਾ ਮੇਰੇ ਲੱਖ ਤੇ ਉੱਤੇ ਚੜੀ ਆ ਮੈਂ ਮੇਰਾ ਲੱਖ ਘੁੱਟਦੇ ਮੜ ਜਾ ਚਾਹ ਪਾਣੀ ਦਿੱਤਾ ਰੋਟੀ ਵੀ ਦਿੱਤੀ ਐ ਇਹ ਹਾਊਸ ਵਾਈਫ ਹਾਊਸ ਵਾਈਫ ਹਾਂਜੀ ਯੂਨਿਕ ਹਾਊਸ ਵਾਈਫ ਹਾਂਜੀ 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 ਕੀ ਬੰਕਰਦੇ ਲੋਸ ਹਾਂਜੀ ਇਹ ਤਾਂ ਹੀ ਕਰ ਪਰਵਾਹ ਉਹਨਾਂ ਦੇ ਕੱਪੜੇ ਕਿੰਨਾ ਦੇ ਪਾਏ ਹਾਂਜੀ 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 ਉਹਨਾਂ ਨੇ ਸੂਟ ਪੀਲਾ ਪਾਇਆ ਸੀਗਾ ਬੜ ਸਉਣ ਪਹਿਲਾਂ ਗੁਰਦਾਸ ਸਾਹਿਬ ਗਏ ਐ ਪੀਲਾ ਸੂਟ ਪਾਇਆ ਸੀ ਆ ਪੀਲਾ ਲਫਾਫਾ ਉਹਨੇ ਫੜਿਆ ਸੀ ਨਾਲ ਤੇ ਉਹ ਪਤਾ ਨਹੀਂ ਮਾਲਕ ਦਾ ਪਾਣਾ ਵਰਤਿਆ ਜਿਹੜਾ ਪਾਣਾ ਵਰਤਿਆ ਇਹ ਮਾਲਕ ਨੇ ਕਿਉਂ ਵਰਤਾਇਆ ਇਹ ਮਾਲਕੀ ਜਾਣ ਦਾ ਬਹੁਤ ਮਾੜਾ ਹੋਇਆ ਮੈਂ ਵੀ ਉਸ ਵਕਤ ਨੰਡਾਲੇ ਸੀਗਾ ਫਿਰ ਮਾਡੇ ਕੁੱਕਿਆਂ ਤੇ ਆ ਗਿਆਂ ਮੈਂ ਉੱਥੇ ਆਪਣੇ ਵਾਲ ਬੂਟ ਟਾਉਣ ਲਗਾਈ ਤੇ ਇਹਦਾ ਭਾਜੀ ਦਾ ਫੋਨ ਆਇਆ ਕਹਿੰਦਾ ਵੀ ਫੋਨ ਆਇਆ ਵਾ ਵੀ ਭੁਜਾਈ ਤੇਰੀ ਨਾ ਉੱਥੇ ਛਾਲ ਮਾਰਤੀ ਦਰਿਆ ਦੇ ਵਿੱਚ ਮੈਂ ਵੀ ਕੰਬੂਜਿਆ ਹੋ ਗਿਆ ਮੈਂ ਕਿ ਤੂੰ ਕਿੱਥੇ ਹੈਂ ਕਹਿੰਦਾ ਮੈਂ ਸੁਹਾਨ ਕੋ ਦਵਾਈ ਲੈ ਕੇ ਆ ਰਿਹਾ ਉਹ ਤੇ ਡਿੱਕਿਆ ਇਹਨੂੰ ਆ ਗਿਆ 10-15 ਮਿੰਟ ਬਾਅਦ ਮੇਰੇ ਕੋਲ ਅਸੀਂ ਦੋਵੇਂ ਭਰਾ ਪਹੁੰਚੇ ਆਪਣੀ ਭੈਣ ਕੋ ਕੋਰੋਜ ਆਪਣੇ ਭਨੋਏ ਜੀ ਨੂੰ ਤੇ ਭੈਣ ਨੂੰ ਨਾਲ ਲੈ ਫਿਰ ਉੱਥੇ ਪਹੁੰਚੇ ਦਰਿਆ ਤੇ ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਉਹ ਮੌਕਾ ਵੀ ਇੱਥੇ ਦਾਸ ਕੀਤੀ ਉਹਨਾਂ ਨੇ ਜੋੜਾ ਲਾ ਕੇ ਤੇ ਇਹੀ ਸੋਟੇ ਹੀ ਕਿ ਚਲੋ ਏ ਪ੍ਰਮਾਤਮਾ ਅਗੇ ਦਾਸ ਕਰਦੀ ਆ ਪਾਣੀ ਵਹ ਆ ਰਿਹਾ ਇਹ ਸਾਨੂੰ ਨਹੀਂ ਪਤਾ ਇਨਸ਼ਾਅਰ ਮਾਰਦੇ ਨਹੀਂ ਕਹਿੰਦੇ ਬਰ ਅਰਦਾਸ ਕਰਕੇ ਤੇ ਉਹ ਬੈਗ ਜਿਹੜਾ ਝੋਲਾ ਸੀ ਜਿੱਤੇ ਧਾਰਕਾਰ ਹੈ ਫਾਈਨੈਂਸ਼ੀਅਲ ਹਾਲ ਤੇ ਕੀ ਗੱਲ ਹੈ ਕਿ ਫਾਈਨੈਂਸ਼ੀਅਲ ਹਾਲ ਬਹੁਤ ਗ੍ਰੇਟ ਹੈ ਵਧੀਆ ਸਾਰੇ ਬਸੈਟ ਹੈ ਕੋਈ ਉਹ ਨਹੀਂ ਗੱਲ ਕੋਈ ਮਾੜੀ ਗੱਲ ਨਹੀਂ ਗਈ ਪੰਚਾਇਤ ਰਹੇ ਹਾਂਜੀ ਹਾਂਜੀ ਬਹੁਤ ਸੋਹਣੇ ਵਧੀਆ ਵਧੀਆ ਕੋਈ ਮਾੜੇ ਨਹੀਂ ਗੇ ਬਸ ਆਹੀ ਕੰਮ ਜਿਹੜਾ ਮਾੜਾ ਆ ਪੀ ਪਤਾ ਨਹੀਂ ਰੱਬ ਨੇ ਕੀ ਭਾਣਾ ਵਰਤਿਆ ਕੀ ਹੋਇਆ ਕੀ ਹੈ ਤੇ ਉਹ ਸਰਪੰਚ ਸਾਹਿਬ ਜੀ ਪਾਰਦੇ ਉਹਨਾਂ ਦੇ ਨਾਲ ਤਿੰਨ ਚਾਰ ਬੰਦੇ ਵੀ ਉਹ ਕਹਿੰਦੇ ਸਾਡੇ ਸਾਹਮਣੇ ਇਹ ਕੰਮ ਹੋਇਆ ਕਹਿੰਦੇ ਜੁੱਤੀ ਲਾ ਕੇ ਦਾਸ ਕੀਤੀ ਐ ਤੇ ਇਹ ਇਹੋ ਸੋਚਦੇ ਸੀਗੇ ਕਿ ਦਾਸ ਕਰਨ ਡੇਆ ਪਾਣੀ ਉੱਤਰ ਜਾਏ ਕਹਿੰਦੇ ਪਤਾ ਹੀ ਉਦੋਂ ਲੱਗਾ ਕਿ ਛਾਲ ਮਾਰਦੀ ਬਹੁਤ ਡੂੰਗਾ ਪਾਣੀ ਐ ਫਿਰ ਪੁਲਿਸ ਵੀ ਆ ਗਈ ਉੱਥੇ ਉਹਨਾਂ ਨੇ ਦੱਸਿਆ ਸਾਨੂੰ ਕਿ ਇੱਥੇ ਛਾਲ ਮਾਰੀ ਐ ਬਾਕੀ ਉਹਨਾਂ ਨੇ ਲੈ ਕੇ ਸਾਨੂੰ ਕਹਿੰਦੇ ਜਾਓ ਤੁਸੀਂ ਘਰਾਂ ਨੂੰ ਇਹ ਕਾਰਵਾਈ ਜੋ